ਹੈਲੋ ਅਰੁਣ, ਬ੍ਰੇਕਫਾਸਟ ਹੋ ਰਿਹਾ ਹੈ, ਭਟੂਰੇ ਚੱਲ ਰਹੇ ਨੇ। ਔਰ ਫੋਮਨ ਤੇ ਵੈਸੇ ਬੜੀ ਭੁੱਖੀ ਹੈਗੀ ਹੈ। ਫੋਮਨ ਦਾ ਢਿੱਡ ਭਰਿਆ ਹੋਵੇ, ਫਿਰ ਵੀ ਉਹਨੇ ਢਿੱਡ ਭਰਨਾ ਹੀ ਭਰਨਾ। ਔਰ ਇੱਧਰ ਵਿਦਿਆ, ਵਿਦਿਆ ਨੇ ਆਪਣੀ ਇੱਕ ਚੀਜ਼ ਸਪੈਸ਼ਲ ਖਾ ਚੁੱਕੀ ਹੈ, ਜਿਹੜੀ ਇਹਨੂੰ ਬਹੁਤ ਫੇਵਰੇਟ ਹੈ ਇਹਦੀ ਆਈਸਕ੍ਰੀਮ। ਸੋ ਵਿਦਿਆ, ਤੁਸੀਂ ਫਿਨਿਸ਼ ਕਰ ਚੁੱਕੀ ਹੋ ਆਈਸਕ੍ਰੀਮ। ਔਰ ਉਹ ਦੇਖੋ ਵਿਵੇਕ, ਹੈਲੋ ਵਿਵੇਕ। ਵਿਵੇਕ ਆਪਣੇ ਆਪ ਨੂੰ ਨੀਟ ਐਂਡ ਕਲੀਨ ਕਰ ਰਿਹਾ ਹੈ ਔਰ ਵਿਵੇਕ ਬਹੁਤ ਧਿਆਨ ਰੱਖਦਾ ਆਪਣਾ। ਕਿਉਂ ਵਿਵੇਕ, ਸਹੀ ਗੱਲ ਹੈ ਨਾ? ਸੋ ਇਹਨਾਂ ਨੇ ਤੇ ਬ੍ਰੇਕਫਾਸਟ ਲੈ ਲਿੱਤਾ ਹੈ, ਅਰੁਣ ਨੇ ਔਰ ਫੋਮੇ ਨੇ, ਔਰ ਅਸੀਂ ਪੀਵਾਂਗੇ ਚਾय। ਭਈਆ ਨੂੰ ਬੋਲਿਆ ਹੈ ਕਿ ਤੁਸੀਂ ਚਾय ਲੈ ਕੇ ਆਓ ਤਿੰਨ ਕੱਪ। ਭਈਆ ਚਾय ਲਿਆਣਗੇ। ਦੇਖੋ, ਆਸਤੇ ਆਸਤੇ ਸਾਡੀ ਤਰ੍ਹਾਂ ਲੋਕ ਆ ਰਹੇ ਨੇ। ਅੱਛੇ ਰੈਸਟੋਰੈਂਟ ਵਿੱਚ ਹਰ ਕੋਈ ਆਂਦਾ ਹੈ। ਕੋਈ ਫੈਮਿਲੀ ਰੈਸਟੋਰੈਂਟਸ ਹੋਏਗਾ ਨਾ, ਉੱਥੇ ਹਰ ਕਿਸੇ ਨੇ ਆਣਾ ਹੈ। ਉਹਦਾ ਕਾਰਨ ਪਤਾ ਕੀ ਹੈ? ਹਰ ਇੱਕ ਇਨਸਾਨ ਤੇ ਵੈਸੇ ਵੈਸ਼ਨੋ ਹੈ, ਹੈ ਨਾ? ਸੋ ਦੂਸਰੀ ਗੱਲ ਇਹ ਹੁੰਦੀ ਹੈ ਕਿ ਹਰ ਇੱਕ ਚੀਜ਼ ਨੂੰ ਨਾ ਨੀਟ ਐਂਡ ਕਲੀਨ ਜਿੰਨਾ ਅਸੀਂ ਰੱਖਾਂਗੇ ਨਾ, ਉਹ ਓਨੀ ਸਾਡੀ ਕੁਆਲਿਟੀ ਵਿੱਚ ਬੈਸਟ ਹੁੰਦਾ ਹੈ। ਤੇ ਮੇਰਾ ਤੇ ਇਹੀ ਮੰਨਣਾ ਹੈ ਕਿ ਮਤਲਬ ਥੋੜਾ ਖਾਓ, ਵਧੀਆ ਖਾਓ ਤੇ ਸਵਾਦ ਦਾ ਖਾਓ। ਤੇ ਇਸ ਤੋਂ ਬੈਸਟ ਮੈਨੂੰ ਨਹੀਂ ਲੱਗਦਾ ਕਿ ਹੋਰ ਬੈਸਟ ਫੈਮਿਲੀ ਹੋਟਲਸ ਹੁੰਦੇ ਨੇ। ਔਰ ਮੈਨੂੰ ਅੱਛਾ ਲੱਗਾ ਇਸ ਜਗ੍ਹਾ ਤੇ ਆ ਕੇ, ਆਪਣਾ ਆਪਣਾਪਨ ਫੀਲ ਹੋ ਰਿਹਾ ਹੈ। ਔਰ ਰੈਸਟੋਰੈਂਟਸ ਮੈਂ ਤੁਹਾਨੂੰ ਦਿਖਾ ਰਹੀ ਨਾਲੋਂ ਨਾਲ, ਬਹੁਤ ਹੀ ਅੱਛਾ ਰੈਸਟੋਰੈਂਟ ਹੈਗਾ। ਤੇ ਮੈਂ ਤੁਹਾਨੂੰ ਲੋਕੇਸ਼ਨਸ ਜ਼ਰੂਰ ਪਾਵਾਂਗੀ। ਇੱਕ ਵਾਰ ਮੇਰੇ ਕਹਿਣ ਤੇ ਇਸ ਜਗ੍ਹਾ ਤੇ ਵਿਜ਼ਿਟ ਜ਼ਰੂਰ ਕਰਨਾ ਤੁਸੀਂ। ਇੱਕ ਬੜਾ ਸੋਹਣਾ ਸੈਟਅਪ ਜਿਹਾ ਬਣਿਆ ਹੋਇਆ ਹੈ ਛੋਲੇ ਭਟੂਰੇ ਦਿੱਲੀ ਵਾਲਿਆਂ ਦੇ ਔਰ ਅੰਨਪੂਰਨਾ ਫੂਡ, ਜਿਹੜਾ ਕਿ ਅਸੀਂ ਸੇਮ ਤੁਹਾਨੂੰ ਨਾਮ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ। ਤੇ ਬਹੁਤ ਹੀ ਤਰ੍ਹਾਂ ਆਪਣੇ ਆਪ ਨੂੰ ਉਹਨਾਂ ਨੇ ਡੀਪ ਐਂਡ ਕਲੀਨ ਕਰਕੇ ਤੇ ਫਿਰ ਹਰ ਇੱਕ ਕਸਟਮਰਸ ਨੂੰ ਅਟੈਂਡਸ ਕਰਦੇ ਇੱਕ ਇੱਕ ਚੀਜ਼। ਤੇ ਬਾਕੀ ਫੈਰੀ, ਭਟੂਰੇ ਕਿੱਦਾਂ ਦੇ ਲੱਗੇ?
ਵਧੀਆ, ਮੈਨੂੰ ਭੁੱਖ ਲੱਗੀ ਸੀ ਜ਼ਿਆਦਾ।
ਠੀਕ ਹੈ, ਕਿਸ ਤਰ੍ਹਾਂ ਦਾ ਸਵਾਦ ਆ ਰਿਹਾ? ਘਰ ਵਾਲਾ ਹੈ? ਅਰੁਣ ਨੂੰ ਭਟੂਰੇ ਬਹੁਤ ਪਸੰਦ ਹੈ, ਪਰ ਅਰੁਣ ਬਹੁਤ ਘੱਟ ਖਾਂਦੇ ਨੇ, ਬਹੁਤ ਘੱਟ। ਕਿਉਂ ਵਿਵੇਕ? ਵਿਵੇਕ, ਤੁਸੀਂ ਤਾਂ ਖਾਣਾ ਖਾ ਚੁੱਕੇ ਹੋ ਗੱਡੀ ਵਿੱਚ, ਹੈ ਨਾ? ਅਸੀਂ ਚਾय ਪੀਵਾਂਗੇ, ਹੈ ਨਾ? ਔਰ ਵਿਦਿਆ, ਤੁਸੀਂ ਕੀ ਖਾਣਾ ਹੈ? ਮਾਈ ਪੀਣਾ ਹੈ? ਓਕੇ, ਫੇਸਬੁੱਕ ਪਰਿਵਾਰ, ਫੈਮਿਲੀ, YouTube, ਤੁਹਾਨੂੰ ਮੈਂ ਮਿਲਦੀ ਰਵਾਂਗੀ ਹਰ ਇੱਕ ਚੈਨਲ ਦੇ ਨਾਲ, ਵੀਡੀਓ ਤੁਹਾਡਾ ਅਪਡੇਟ ਕਰਦੀ ਰਵਾਂਗੀ। ਮੈਂ ਤੁਹਾਡੀ Monika Dhawan, ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਸੋ ਆਪਣੇ ਆਪਣੇ ਘਰ ਵਧੀਆ ਰਹੋ, ਤੰਦਰੁਸਤ ਰਹੋ, ਆਪਣਾ ਆਪਣਾ ਧਿਆਨ ਰੱਖੋ। ਟੇਕ ਕੇਅਰ, ਬਾਏ ਬਾਏ ਜੀ।